ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣਾ ਜੋ ਵਿਸ਼ਾ ਆਪਾਂ ਗੱਲਬਾਤ ਕਰਨੀ ਆ ਹੋਲੀ ਦੇ ਤਿਉਹਾਰ ਤੇ। ਹੋਲੀ ਦਾ ਤਿਉਹਾਰ ਕਿੱਥੋਂ ਆਰੰਭ ਹੁੰਦਾ ਹੈ ਤੇ ਕਿਸ ਤਰ੍ਹਾਂ ਸਾਡੇ ਤੇ ਥੋਪਿਆ ਜਾਂਦਾ ਹੈ। ਜਦੋਂ ਆਪਾਂ ਹੋਲੀ ਇੱਕ ਬਹੁਤ ਹੀ ਪੁਰਾਣਾ ਤਿਉਹਾਰ ਹੈ ਤੇ ਹਿੰਦੂ ਵੀਰਾਂ ਦਾ ਤਿਉਹਾਰ ਹੈ। ਹੋਲੀ ਤਾਂ ਸਤਯੁਗ ਤੋਂ ਹੀ ਕਹੀ ਜਾਂਦੀ ਹੈ, ਕਿਉਂਕਿ ਜਦੋਂ ਸਤਯੁਗ ਦੇ ਵਿੱਚ ਹਰਨਾਕਸ਼ ਹੋਇਆ ਤੇ ਉਹਦੀ ਭੈਣ ਜਦੋਂ ਹੋਲਕਾ ਅੱਗ ਦੇ ਵਿੱਚ ਸੜ ਜਾਂਦੀ ਆ, ਉਸ ਤੋਂ ਇਹ ਆਰੰਭ ਹੁੰਦਾ। ਤੇ ਪੂਰੀ ਜੋ ਕਹਾਣੀ ਸੀ ਉਹ ਕਿਸ ਤਰ੍ਹਾਂ ਹੋਈ ਸੀ। ਜਿਹੜਾ ਹਰਨਾਕਸ਼ ਸੀ ਇਹ ਇੱਕ ਸ਼ਿਵ ਜੀ ਦਾ ਪੁਜਾਰੀ ਸੀ। ਇਹਨੇ ਬਹੁਤ ਸਾਰੀ ਸ਼ਿਵ ਜੀ ਦੀ ਬਹੁਤ ਤਪ ਕੀਤਾ। ਤਪ ਕਰਨ ਤੋਂ ਬਾਅਦ ਫਿਰ ਇਹਨਾਂ ਨੇ ਜਦੋਂ ਸ਼ਿਵ ਜੀ ਪ੍ਰਸੰਨ ਹੁੰਦਾ ਹੈ ਤੇ ਇਹਨਾਂ ਨੇ ਵਰ ਮੰਗਿਆ ਇੱਕ। ਜੋ ਵਰ ਮੰਗਿਆ, ਵਰ ਦੇ ਵਿੱਚ ਇਹਨੇ ਇਹ ਮੰਗਿਆ ਕਿ ਮੈਨੂੰ ਕੋਈ ਮਾਰ ਨਾ ਸਕੇ, ਮੈਂ ਕਿਸੇ ਤੋਂ ਮਰਾਂ ਨਾ, ਨਾ ਮੈਂ ਜ਼ਮੀਨ ਤੇ ਮਰਾਂ, ਨਾ ਮੈਂ ਅਸਮਾਨ ਤੇ ਮਰਾਂ, ਨਾ ਮੇਰੀ ਅੰਦਰ ਮੌਤ ਹੋਵੇ, ਨਾ ਮੇਰੀ ਬਾਹਰ ਮੌਤ ਹੋਵੇ, ਨਾ ਮੈਂ ਵੀ ਕਿਸੇ ਹਥਿਆਰ ਨਾਲ ਕੋਈ ਮਾਰ ਸਕੇ, ਸ਼ਸਤਰ ਨਾਲ। ਤੇ ਇਸ ਤਰ੍ਹਾਂ ਜਦੋਂ ਇਹਨੇ ਵਰ ਮੰਗਿਆ ਤੇ ਇਹਨੂੰ ਵਰ ਮਿਲ ਗਏ। ਵਰ ਮਿਲਣ ਤੋਂ ਬਾਅਦ ਫਿਰ ਜਿਵੇਂ ਸਮਾਂ ਬੀਤਿਆ ਤੇ ਇਹਨੂੰ ਬਹੁਤ ਜ਼ਿਆਦਾ ਆਪਣੇ ਆਪ 'ਚ ਇੱਕ ਹੰਕਾਰ ਪੈਦਾ ਹੋ ਗਿਆ। ਹੰਕਾਰ ਪੈਦਾ ਹੋਣ ਦੇ ਨਾਲ ਫਿਰ ਇਹਨੂੰ ਜੋ ਹੰਕਾਰ ਪੈਦਾ ਹੋਇਆ, ਇਹਦੇ ਮਨ 'ਚ ਵਿਚਾਰ ਆਇਆ ਵੀ ਕਿਉਂ ਨਾ ਮੈਂ ਪ੍ਰਮਾਤਮਾ ਦਾ ਇਹਨੇ ਨਾਮ ਛੱਡ ਕੇ, ਹੰਕਾਰ ਆ ਗਿਆ ਇਹਦੇ ਅੰਦਰ, ਤੇ ਦੁਨੀਆ ਤੋਂ, ਇਹ ਲੋਕਾਂ ਤੋਂ ਆਪਣਾ ਨਾਂ ਜਪਾਉਣ ਦੇ ਬਾਰੇ ਜੋ ਵਿਚਾਰ ਆਇਆ ਤੇ ਇਹਨੇ ਕਿਹਾ ਥਲੇ ਹਰਨਾਕਸ਼ ਜਲੇ ਹਰਨਾਕਸ਼, ਵੀ ਸਾਰੇ ਪਾਸੇ ਤੁਸੀਂ ਰਾਮ ਦਾ ਨਾਮ ਛੱਡ ਦਿਓ ਤੇ ਮੇਰਾ ਹੀ ਨਾਮ ਜਪਿਆ ਕਰੋ, ਵੀ ਹਰ ਹਰੇਕ ਪਾਸੇ ਹਰਨਾਕਸ਼ ਹਰਨਾਕਸ਼ ਹੀ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਜਦੋਂ ਇਹਦੇ 'ਚ ਗੱਲ ਆਈ ਮਨ ਦੇ ਵਿੱਚ ਤੇ ਸਾਰੇ ਲੋਕਾਂ ਨੂੰ ਇਹ ਕਹਿਣ ਲੱਗਿਆ ਵੀ ਤੁਸੀਂ ਹਰਨਾਕਸ਼ ਹੀ ਜਪੋ, ਹਰਨਾਕਸ਼ ਹੀ ਜਪੋ। ਤੇ ਜਦੋਂ ਆਪਾਂ ਦੇਖਦੇ ਹਾਂ ਕਿ ਇਹਦੇ ਘਰੇ ਇੱਕ ਪ੍ਰਹਿਲਾਦ ਪੁੱਤਰ ਪੈਦਾ ਹੁੰਦਾ ਹੈ, ਉਹ ਸ਼ੁਰੂ ਤੋਂ ਹੀ ਪਰਮਾਤਮਾ ਨੂੰ ਮੰਨਣ ਵਾਲੀ ਉਹਦੀ ਬਿਰਤੀ ਹੈ। ਜਦੋਂ ਥੋੜਾ ਸੁਰਤ ਸੰਭਾਲਦਾ, ਉਹਨੂੰ ਪੜ੍ਹਨ ਪਾਇਆ ਜਾਂਦਾ ਹੈ। ਜਦੋਂ ਪੜ੍ਹਨ ਪਾਇਆ ਜਾਂਦਾ ਤੇ ਉਹਨੂੰ ਪਾਦੇ ਪੜ੍ਹਨ ਵਾਲੇ ਉਹਦੇ ਟੀਚਰ ਸੰਡਾ ਤੇ ਮਰਕਾ ਜਿਹੜੇ, ਉਹ ਵੀ ਉਹਨੂੰ ਇਹ ਗੱਲ ਕਹਿੰਦੇ ਆ ਕਿ ਤੂੰ ਰਾਮ ਦਾ ਨਾਮ ਛੱਡ ਦੇ, ਹਰਨਾਕਸ਼ ਦਾ ਨਾਮ ਜਪਿਆ ਕਰ। ਪਰ ਪ੍ਰਹਿਲਾਦ ਕਹਿੰਦਾ, ਇਹ ਗੁਰਬਾਣੀ ਦੇ ਵਿੱਚ ਵੀ ਲਿਖਿਆ ਹੁੰਦਾ, ਪ੍ਰਹਿਲਾਦ ਕਹਿੰਦਾ ਨਹੀਂ ਸੋਡੂੰ ਰੇ ਬਾਬਾ ਰਾਮ ਨਾਮ, ਮੇਰੋ ਔਰ ਪੜਨ ਸਿਉ ਨਹੀਂ ਕਾਮ। ਉਹ ਕਹਿੰਦਾ ਵੀ ਮੇਰਾ ਹੋਰ ਕੋਈ ਕੰਮ ਨਹੀਂ ਹੈ, ਮੈਂ ਇਸ ਰਾਮ ਦਾ ਨਾਮ ਨਹੀਂ ਛੱਡ ਸਕਦਾ। ਹਾਂ, ਮੈਂ ਜਿਹੜੀ ਇੱਕ ਇੱਥੇ ਹੋਰ ਵੀ ਗੱਲ ਆ, ਉਹ ਗੱਲ ਵੀ ਤੁਹਾਡੇ ਨਾਲ ਮੈਂ ਕਲੀਅਰ ਕਰਦਾ ਜਾਵਾਂ।
ਕਈ ਵਾਰੀ ਜਦੋਂ ਆਪਾਂ ਰਾਮ ਦਾ ਨਾਮ ਲੈਂਦੇ ਹਾਂ ਨਾ, ਤੇ ਸਾਡੀ ਸੁਰਤ ਕਈ ਵਾਰੀ ਚਲੀ ਜਾਂਦੀ ਵੀ ਸ੍ਰੀ ਰਾਮਚੰਦਰ। ਜਿਹੜਾ ਹਰਨਾਕਸ਼ ਆ, ਇਹ ਸਤਯੁਗ ਦੇ ਵਿੱਚ ਹੋਇਆ ਤੇ ਰਾਮਚੰਦਰ ਜੀ ਜੋ ਹੋਏ ਆ ਉਹ ਤ੍ਰੇਤੇ ਦੇ ਵਿੱਚ ਹੋਏ ਆ। ਇੱਥੇ ਉਸ ਰਾਮਚੰਦਰ ਦੀ ਗੱਲ ਨਹੀਂ ਹੋ ਰਹੀ, ਇਸ ਰਾਮ ਪ੍ਰਮਾਤਮਾ ਭਗਵਾਨ ਦੀ ਗੱਲ ਹੋ ਰਹੀ ਹੈ, ਜਿਹੜਾ ਸਾਰਿਆਂ 'ਚ ਰਮਿਆ ਹੋਇਆ, ਜਿਹਨੂੰ ਬਾਣੀ ਨੇ ਕਿਹਾ ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਇਸ ਤਰ੍ਹਾਂ ਜਦੋਂ ਉਹਨਾਂ ਦੀ ਵਾਰਤਾ ਚੀਜ਼ ਚੱਲਦੀ ਆ, ਜਿਹੜੇ ਪ੍ਰਹਿਲਾਦ ਦੇ ਟੀਚਰ ਆ ਉਹਨੂੰ ਰਾਮ ਦਾ ਨਾਮ ਛੱਡਣ ਲਈ ਕਹਿੰਦੇ ਆ ਤੇ ਹਰਨਾਕਸ਼ ਦਾ ਨਾਮ ਜਪਣ ਲਈ ਕਹਿੰਦੇ ਆ। ਤੇ ਉਹ ਕਹਿੰਦਾ ਵੀ ਤੂੰ ਰਾਮ ਕਹਿਣ ਕੀ ਸੋੜ ਬਾਣ, ਉਹਦੇ ਜਿਹੜੇ ਟੀਚਰ ਆ ਉਹ ਕਹਿੰਦੇ ਤੂੰ ਰਾਮ ਕਹਿਣ ਕੀ ਸੋੜ ਬਾਣ, ਤੁਝ ਤੁਰਤ ਛਡਾਊਂ ਮੇਰੋ ਕਿਹੋ ਮਾਨ। ਕਹਿੰਦਾ ਮੈਂ ਤੇਰੇ ਨਾਲ ਹੁਣੇ ਇਹ ਰਾਮ ਨਾਮ ਛਡਾ ਦਿਆਂਗਾ, ਤੂੰ ਮੇਰਾ ਕਹਿਣਾ ਮੰਨ ਲੈ। ਪਰ ਭਗਤ ਜੀ ਉਹਨਾਂ ਦੀਆਂ ਗੱਲਾਂ ਵਿੱਚ ਨਹੀਂ ਆਉਂਦੇ, ਪ੍ਰਹਿਲਾਦ ਜੀ ਇਹ ਗੱਲਾਂ ਮੰਨਦੇ ਨਹੀਂ। ਪ੍ਰਹਿਲਾਦ ਕਹਿੰਦਾ ਮੋਹ ਕੋ ਕਹਾਂ ਸਤਾਵੋ ਬਾਰ ਬਾਰ, ਪ੍ਰਭ ਜਲ ਥਲ ਗਿਰ ਕੀਏ ਪਹਾਰ। ਮੈਂ ਤਾਂ ਉਸ ਪਰਮਾਤਮਾ ਨੂੰ ਯਾਦ ਕਰਦਾ ਜਿਹਨੇ ਸਾਰਾ ਕੁਛ ਬਣਾਇਆ ਹੋਇਆ, ਜਲ ਵੀ ਉਹਨੇ ਬਣਾਇਆ, ਥਲ ਵੀ, ਜਿਹੜਾ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ। ਜਦੋਂ ਇਸ ਤਰ੍ਹਾਂ ਉਹ ਨਹੀਂ ਛੱਡਦਾ ਤਾਂ ਫਿਰ ਹਰਨਾਕਸ਼ ਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਦੁੱਖ ਹੁੰਦਾ, ਕਿਉਂਕਿ ਬਾਹਰਲੇ ਬੰਦੇ ਨੂੰ ਆਪਾਂ ਕੀ ਮਨਾਵਾਂਗੇ ਜਦੋਂ ਘਰੇ ਹੀ ਨਾ ਬੰਦਾ ਮੰਨੇ, ਘਰੇ ਦਾ ਬੰਦਾ ਹੀ ਨਾ ਮਗਰ ਲੱਗੇ ਤੇ ਦੁੱਖ ਤਾਂ ਹੁੰਦਾ ਨਾ। ਉਹਨੂੰ ਇਹ ਦੁੱਖ ਲੱਗਿਆ ਵੀ ਮੇਰਾ ਨਾਮ ਦੁਨੀਆ ਜਪਣ ਨੂੰ ਤਿਆਰ ਆ, ਪਰ ਮੇਰਾ ਪੁੱਤਰ ਹੀ ਮੇਰਾ ਵਿਰੋਧ ਕਰ ਰਿਹਾ। ਤੇ ਉਹਨੂੰ ਕਾਫੀ ਕਈ ਵਾਰੀ ਉਹਨੇ ਤਸੀਹੇ ਦਿੱਤੇ, ਉਹਨੂੰ ਸਜ਼ਾਵਾਂ ਦਿੱਤੀਆਂ ਮਾਰਨ ਦੇ, ਕਈ ਵਿਧੀਆਂ ਰਚੀਆਂ। ਜਦੋਂ ਬਚਦਾ ਰਿਹਾ, ਕਿਉਂਕਿ ਜਿਹੜਾ ਭਗਤ ਹੁੰਦਾ ਨਾ, ਬਾਣੀ ਕਹਿੰਦੀ ਹੈ ਕਿ ਪਰਮਾਤਮਾ ਹਮੇਸ਼ਾ ਪੈਜ ਰੱਖਦਾ, ਭਗਤਾਂ ਦੀ ਲਾਜ ਰੱਖਦਾ ਹੈ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆ ਰਾਮ ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ ਹੰਕਾਰੀਆਂ ਨਿੰਦਕਾਂ ਦੇ। ਆਪਾਂ ਬਾਣੀ ਦੇ ਵਿੱਚ ਇਹ ਸ਼ਬਦ ਪੜ੍ਹਦੇ ਹਾਂ ਹਨਾ, ਕਿ ਭਗਤਾਂ ਦੀ ਹਮੇਸ਼ਾ ਪੈਜ ਰੱਖਦਾ ਆਇਆ। ਤੇ ਇਸੇ ਤਰ੍ਹਾਂ ਜਿਹੜੀ ਪ੍ਰਹਿਲਾਦ ਦੀ ਭੂਆ ਸੀ ਹੋਲਿਕਾ, ਹਰਨਾਕਸ਼ ਦੀ ਭੈਣ, ਕਹਿੰਦੇ ਉਹਨੂੰ ਇੱਕ ਵਰ ਮਿਲਿਆ ਹੋਇਆ ਸੀ, ਉਹਦੇ ਕੋਲ ਇੱਕ ਦਸਾਲਾ ਸੀ। ਜਦੋਂ ਦਸਾਲਾ ਆਪਣੇ ਉੱਪਰ ਲੈ ਕੇ ਅੱਗ ਦੇ ਵਿੱਚ ਬੈਠ ਜਾਂਦੀ ਸੀ ਤੇ ਅੱਗ ਉਹਨੂੰ ਸਾੜ ਨਹੀਂ ਸਕਦੀ ਸੀ, ਅੱਗ ਦੇ ਵਿੱਚ ਉਹ ਸੜਦੀ ਨਹੀਂ ਸੀ। ਤੇ ਹੋਲਿਕਾ ਹਰਨਾਕਸ਼ ਦੇ ਘਰੇ ਆਉਂਦੀ ਆ, ਹਰਨਾਕਸ਼ ਨੂੰ ਆਪਣੀ ਪਰੇਸ਼ਾਨੀ ਦੀ ਗੱਲ ਦੱਸਦਾ ਵੀ ਮੈਂ ਜਿਹੜਾ ਮੇਰਾ ਨਾਮ ਨਹੀਂ ਜਪਦਾ, ਮੈਂ ਇਹ ਕਹਿਣਾ ਇਹਨੂੰ ਆਪਾਂ ਮਾਰ ਦੇਣਾ ਚਾਹੀਦਾ। ਤੇ ਹੋਲਿਕਾ ਨੇ ਕਿਹਾ ਠੀਕ ਹੈ, ਮੈਂ ਇਹਨੂੰ ਆਪਣੇ ਉੱਪਰ ਆਪਣਾ ਦਸਾਲਾ ਓੜ੍ਹ ਕੇ ਬੈਠੂੰਗੀ, ਆਪਣੇ ਉੱਪਰ ਲੈ ਕੇ ਦਸਾਲਾ ਬੈਠਾਂਗੀ ਤੇ ਇਹਨੂੰ ਬਾਹਰ ਬੁੱਕਲ 'ਚ ਰੱਖ ਲਾਂਗੀ ਤੇ ਅੱਗ ਦੇ ਵਿੱਚ ਬੈਠ ਜਾਂਗੀ, ਮੈਂ ਬਚ ਜਾਵਾਂਗੀ, ਪ੍ਰਹਿਲਾਦ ਸੜ ਜਾਏਗਾ। ਪਰ ਕੁਦਰਤ ਦਾ ਖੇਲ ਆ, ਜਿਵੇਂ ਸਾਖੀ ਦੇ ਵਿੱਚ ਲਿਖਿਆ ਕਹਿੰਦੇ ਜਦੋਂ ਕਾਫੀ ਲੱਕੜਾਂ ਇਕੱਠੀਆਂ ਕੀਤੀਆਂ ਗਈਆਂ, ਅੱਗ ਬਾਲੀ ਜਾਂਦੀ ਹੈ, ਹੋਲਕਾ ਅੱਗ ਦੇ ਵਿੱਚ ਬੈਠਦੀ ਹੈ, ਉੱਤੇ ਦੁਸ਼ਾਲਾ ਲੈ ਕੇ ਉਹਦੀ ਗੋਦ ਦੇ ਵਿੱਚ, ਉਹਦੀ ਬੁੱਕਲ ਦੇ ਵਿੱਚ ਪ੍ਰਹਲਾਦ ਹੈ। ਕਹਿੰਦੇ ਬੜੀ ਤੇਜ਼ ਹਵਾ ਚੱਲਦੀ ਹੈ, ਹਵਾ ਤੇਜ਼ ਦੇ ਨਾਲ ਜਿਹੜਾ ਉਹਦਾ ਦੁਸ਼ਾਲਾ ਉਹ ਉੱਥੋਂ ਉੱਡ ਕੇ ਪ੍ਰਹਲਾਦ ਦੇ ਉੱਪਰ ਆ ਜਾਂਦਾ, ਪ੍ਰਹਲਾਦ ਬਚ ਜਾਂਦਾ ਤੇ ਹੋਲਕਾ ਜਲ ਜਾਂਦੀ। ਹੁਣ ਜਦੋਂ ਹੋਲਕਾ ਜਲ ਜਾਂਦੀ ਹੈ, ਜਿਹੜੀ ਉਹ ਉੱਥੇ ਰਾਖ ਸੀ, ਹੁਣ ਜਿਹੜੇ ਲੋਕ ਸੱਚ ਨੂੰ ਸਮਝਦੇ ਸੀ ਉਹਨਾਂ ਨੇ ਉਹ ਹੋਲਕਾ ਦੀ ਰਾਖ ਨੂੰ ਸਵੇਰ ਦੇ ਟਾਈਮ ਜਦੋਂ ਦੂਸਰੇ ਦਿਨ ਹੁੰਦਾ, ਪਾ ਕੋਈ ਪਾਣੀ 'ਚ ਘੋਲ ਕੇ, ਕੋਈ ਸਿਰ ਤੇ ਲਾਉਂਦਾ ਕੋਈ, ਪਰ ਇਹ ਗੱਲ ਕੀ ਸੀ, ਉੱਥੇ ਬੁਰਾਈ ਦੀ ਖਾਤਮਾ ਹੋਇਆ ਸੀ ਤੇ ਸੱਚਾਈ ਦੀ ਜਿੱਤ ਹੋਈ ਸੀ, ਸੱਚ ਦੀ। ਹੋਲਕਾ ਇੱਕ ਬੁਰਾਈ ਸੀ, ਉਹ ਅੱਗ ਦੇ ਵਿੱਚ ਉਸ ਦਿਨ ਸੜ ਗਈ ਸੀ ਕੁਦਰਤ ਦੇ ਖੇਲ ਦੇ ਵਾਂਗ। ਪਰ ਆਪਾਂ ਉਹ ਚੀਜ਼ਾਂ ਨੂੰ ਤਾਂ ਛੱਡਤਾ ਵੀ ਅੱਜ ਦੇ ਦਿਨ ਇੱਥੇ ਬੁਰਾਈ ਨੂੰ ਸਾੜਿਆ ਗਿਆ ਸੀ ਤੇ ਸੱਚ ਦੀ ਜਿੱਤ ਹੋਈ ਸੀ। ਅਸੀਂ ਉੱਥੇ ਹੋਲਕਾ ਜਿਹਦੇ ਸਾੜੀ ਆ, ਉਹਦੇ ਤੋਂ ਹੋਲੀ ਦੀ ਇੱਕ ਮਨੌਤ ਘੜੀ ਗਈ ਆ। ਲੋਕਾਂ ਨੇ ਹੋਲੀ ਮਨਾਉਣੀ ਸ਼ੁਰੂ ਕਰਤੀ। ਉਹ ਰਾਖ ਸਿਰਾਂ 'ਚ ਪਾਈ ਗਈ, ਰਾਖ ਪਿੰਡਿਆਂ ਤੇ ਮਲੀ ਗਈ, ਰਾਖ ਪਾਣੀ 'ਚ ਘੋਲ ਕੇ ਲੋਕਾਂ ਤੇ ਪਾਈ ਗਈ। ਇਸ ਤਰ੍ਹਾਂ ਜਦੋਂ ਇਹ ਹੋਲੀ ਦੀ ਪ੍ਰਬੰਧਕ ਆਰੰਭਤਾ ਹੋ ਜਾਂਦੀ ਆ ਉਸੇ ਦਿਨ ਤੋਂ, ਫਿਰ ਜਦੋਂ ਕੁਝ ਸਮਾਂ ਇਸ ਤਰ੍ਹਾਂ ਬੀਤਦਾ ਰਹਿੰਦਾ ਤੇ ਤੁਸੀਂ ਇੱਕ ਆਮ ਹੀ ਗੱਲ ਜੀ ਸੁਣੀ ਹੋਣੀ ਹੈ ਕਿ ਇੱਕ ਮੰਨੂ ਬ੍ਰਾਹਮਣ ਹੋਇਆ, ਮੰਨੂ ਸਿਮਰਤੀ ਲਿਖੀ ਆ ਉਹਨਾਂ ਨੇ। ਮੰਨੂ ਬ੍ਰਾਹਮਣ ਇੱਕ ਬਹੁਤ ਹੀ ਚਲਾਕ ਬਿਰਤੀ ਦਾ ਬੰਦਾ ਸੀ। ਉਹਨੇ ਜਦੋਂ ਮਨੁੱਖਤਾ ਦੀ ਵੰਡ ਕੀਤੀ ਹੈ ਨਾ, ਮਨੁੱਖਤਾ ਦੀ ਜਿਹੜੀ ਵੰਡ ਕੀਤੀ ਹੈ ਮੰਨੂ ਸਿਮਰਤੀ ਦੇ ਆਧਾਰ ਤੇ, ਉਹ ਕਹਿੰਦਾ ਜਿਹੜਾ ਬ੍ਰਹਮਾ ਦੇ ਮੁਖ ਤੋਂ ਪੈਦਾ ਹੋਇਆ ਉਹ ਬ੍ਰਾਹਮਣ ਹੈ, ਤੇ ਜਿਹੜਾ ਬ੍ਰਹਮਾ ਦੇ ਬਾਹਾਂ ਤੋਂ ਪੈਦਾ ਹੋਇਆ ਉਹ ਖੱਤਰੀ ਹੈ, ਤੇ ਜਿਹੜਾ ਬ੍ਰਹਮਾ ਦੇ ਪੱਟਾਂ ਤੋਂ ਪੈਦਾ ਹੋਇਆ ਉਹ ਵੈਸ ਹੈ, ਤੇ ਜਿਹੜਾ ਬ੍ਰਹਮਾ ਦੇ ਪੈਰਾਂ ਤੋਂ ਪੈਦਾ ਹੋਇਆ ਉਹ ਕਹਿੰਦੇ ਸ਼ੂਦਰ ਹੈ। ਬੜਾ ਹੀ ਤੇਜ਼ ਬੰਦਾ ਸੀ ਜਿਹਨੇ ਮਨੁੱਖਤਾ ਦੇ ਵਿੱਚ ਇੱਕ ਬੜੀ ਨਫ਼ਰਤ ਫੈਲਾ ਦਿੱਤੀ, ਸਮਾਜ ਨੂੰ, ਇਸ ਦੁਨੀਆ ਦੇ ਲੋਕਾਂ ਦੇ ਵਰਗਾਂ ਨੂੰ ਮਨੁੱਖਤਾ ਦੀ ਵੰਡ ਵਰਨ ਕਰ ਦਿੱਤਾ। ਤੇ ਉਸ ਤੋਂ ਬਾਅਦ ਫਿਰ ਗੋਤ ਆਉਂਦੇ ਆ, ਗੋਤਾਂ ਤੋਂ ਬਾਅਦ ਜਾਤਾਂ ਪਾਤਾਂ ਦੇ ਵਿੱਚ ਸਾਰੀ ਦੁਨੀਆ ਵੰਡੀ ਜਾਂਦੀ ਹੈ। ਇੱਥੋਂ ਤੱਕ ਨਹੀਂ ਕਿ ਉਹਨੇ ਸਿਰਫ ਮਨੁੱਖਤਾ ਦੀ ਹੀ ਵੰਡ ਨਹੀਂ ਪਾਈ, ਉਸ ਤੋਂ ਬਾਅਦ ਉਹਨੇ ਮਨੁੱਖਤਾ ਦੇ ਨਾਂ ਤੇ ਤਿਉਹਾਰ ਵੀ ਵੰਡੇ, ਜਾਨਵਰ ਵੀ, ਪੰਛੀ ਵੀ ਵੰਡੇ, ਦਰਖਤ ਵੀ ਵੰਡਤੇ। ਇੱਥੋਂ ਤੱਕ ਕਿ ਜਦੋਂ ਫਿਰ ਤਿਉਹਾਰਾਂ ਦੀ ਵੰਡ ਕਰਦਾ ਨਾ, ਬ੍ਰਾਹਮਣ ਨੇ ਆਪਣੇ ਹਿੱਸੇ ਦੇ ਵਿੱਚ ਸਰਾਧ ਰੱਖਿਆ, ਕਿਉਂਕਿ ਸਰਾਧ ਦੇ ਵਿੱਚ ਹੀ ਇਹ ਸਾਰਾ ਸਾਲ ਚੱਲਦਾ ਰਹਿੰਦਾ, ਕੋਈ ਨਾ ਕੋਈ ਮਰਦਾ, ਉਹਦੇ ਸਰਾਧ ਖਵਾਏ ਜਾਂਦੇ ਸੀ, ਉਹਨੂੰ ਖਾਣ ਪੀਣ ਨੂੰ ਖੀਰ ਪੂਰੀਆਂ ਮਿਲ ਜਾਂਦੇ ਸੀ, ਪਹਿਨਣ ਨੂੰ ਕੱਪੜੇ ਮਿਲਦੇ ਸੀ।
ਤੇ ਜਿਹੜੇ ਖੱਤਰੀ ਸੀ ਉਹ ਥੋੜਾ ਯੁੱਧ ਦੇ ਲੜਾਈ ਕਰਨ ਵਾਲੇ ਸੀਗੇ ਤੇ ਉਹਨਾਂ ਨੂੰ ਦੁਸਹਿਰਾ ਦੇਤਾ ਉਹਨਾਂ ਦੀ ਵੰਡ 'ਚ। ਤੇ ਜਿਹੜੇ ਵੈਸ ਲੋਕ ਸੀ ਉਹ ਵਪਾਰਕ ਲੋਕ ਸੀ, ਵਪਾਰ ਕਰਨ ਵਾਲੇ, ਉਹਨਾਂ ਨੂੰ ਦੀਵਾਲੀ ਦੇਤੀ ਵੀ ਤੁਸੀਂ ਦੀਵਾਲੀ ਤੇ ਆਪਣਾ ਵਪਾਰ ਕਰਿਆ ਕਰੋ, ਕੁਛ ਖਰੀਦਿਆ ਕਰੋ, ਕੁਛ ਵੇਚਿਆ ਕਰੋ। ਤੇ ਜਦੋਂ ਵਾਰੀ ਆਈ ਸ਼ੂਦਰ ਦੀ, ਸ਼ੂਦਰ ਦੇ ਹਿੱਸੇ ਦੇ ਵਿੱਚ ਹੋਲੀ ਦਾ ਤਿਉਹਾਰ ਦਿੱਤਾ। ਤੇ ਜਦੋਂ ਹੋਲੀ ਦਾ ਤਿਉਹਾਰ ਦਿੱਤਾ, ਕਹਿੰਦਾ ਤੁਸੀਂ ਰੰਗ ਬਰੰਗੇ, ਉਸ ਟਾਈਮ ਤਾਂ ਰੰਗ ਨਹੀਂ ਹੁੰਦੇ ਸੀ, ਗੰਦੇ ਪਾਣੀ ਉੱਤੇ ਪਾਏ ਜਾਂਦੇ ਸੀ, ਨਾਲੀਆਂ ਦੇ ਪਾਣੀ ਦੇ ਵਿੱਚ ਚਿੱਕੜ ਘੋਲ ਕੇ ਉੱਪਰ ਪਾਇਆ ਜਾਂਦਾ ਸੀ, ਜਾਂ ਟੋਕਿਆਂ ਨੂੰ ਰੈਲਾ ਕਰਨ ਵਾਲੇ ਆਪਣੇ ਘਰਾਂ ਦੇ ਵਿੱਚ ਜੋ ਮਸ਼ੀਨਾਂ ਨੂੰ ਲਾਉਂਦੇ ਕਾਲਾ ਤੇਲ, ਉਹ ਵੀ ਵਰਤਿਆ ਜਾਂਦਾ ਸੀ। ਸ਼ੂਦਰ ਨੂੰ ਦਿੱਤਾ, ਕਹਿੰਦਾ ਹੋਲੀ, ਕਹਿੰਦਾ ਤੂੰ ਉੱਤੇ ਗੰਦਾ ਪਾਣੀ ਪਾ ਪਾ ਕੇ ਇੱਕ ਦੂਜੇ ਤੇ ਕਾਲਾ ਤੇਲ ਪਾ ਪਾ ਕੇ ਖੜ ਮਸਤੀ ਕਰਿਆ ਕਰ। ਇਹ ਸ਼ੂਦਰ ਦੇ ਹਿੱਸੇ ਵਿੱਚ ਉਹਨੇ ਹੋਲੀ ਦਾ ਤਿਉਹਾਰ ਦਿੱਤਾ। ਹੁਣ ਆਪਾਂ ਦੇਖੋ ਵੀ ਉਹ ਸ਼ੂਦਰ ਨੂੰ ਕਿੰਨਾ ਨੀਵਾਂ ਸਮਝਦਾ ਸੀ, ਕਿੰਨਾ ਨੀਵਾਂ ਦਿਖਾਉਣ ਦੇ ਲਈ ਇੱਥੇ ਤੱਕ ਗੱਲ ਨਹੀਂ ਹੋਈ। ਜਦੋਂ ਉਹਨੇ ਦਰਖਤਾਂ ਦੀ ਵੀ ਕਹਿੰਦੇ ਵੰਡ ਕੀਤੀ ਹੈ ਨਾ, ਤੇ ਇਹ ਮਨੂ ਸਮ੍ਰਿਤੀ ਦੇ ਵਿੱਚ ਹੈ, ਤੇ ਉਹਨੇ ਆਪਣੇ ਹਿੱਸੇ ਵਿੱਚ ਪਿੱਪਲ ਰੱਖਿਆ ਜਿਹੜਾ ਚੌਵੀ ਘੰਟੇ ਆਕਸੀਜਨ ਛੱਡਦਾ, ਸੰਘਣੀ ਛਾਂ ਦਿੰਦਾ। ਤੇ ਜਦੋਂ ਕਹਿੰਦੇ ਵੈਸ ਨੂੰ ਵੰਡਣ ਲੱਗਿਆ ਤੇ ਉਹਨੂੰ ਕੰਡਿਆਂ ਵਾਲੀ ਕਿੱਕਰ ਦਿੱਤੀ ਹੈ। ਤੇ ਜਦੋਂ ਵਾਰੀ ਆਈ ਨਾ ਸ਼ੂਦਰ ਦੀ, ਕਿਉਂਕਿ ਸ਼ੂਦਰ ਨੂੰ ਤਾਂ ਉਹ ਬਹੁਤ ਜ਼ਿਆਦਾ ਨੀਵਾਂ ਦਿਖਾਉਣਾ ਚਾਹੁੰਦਾ ਹੈ ਹਮੇਸ਼ਾ ਹੀ, ਉਹ ਸ਼ੂਦਰ ਨੂੰ ਕਹਿੰਦਾ ਵੀ ਇਹ, ਉਹ ਤਾਂ ਸ਼ੂਦਰ ਨੂੰ ਮੰਨਦੇ ਨਹੀਂ ਕਿ ਇਹ ਪ੍ਰਮਾਤਮਾ ਤੋਂ ਪੈਦਾ ਹੋਇਆ ਹੈ, ਉਹ ਤਾਂ ਪ੍ਰਮਾਤਮਾ ਦੇ ਅੰਸ਼ ਹੀ ਨਹੀਂ ਮੰਨਦਾ ਨਾ ਸ਼ੂਦਰ ਨੂੰ। ਤੇ ਸ਼ੂਦਰ ਦੇ ਹਿੱਸੇ 'ਚ ਉਹਨੇ ਅੱਕ ਦਾ ਰੁੱਖ ਦਿੱਤਾ, ਅੱਕ ਦਾ ਬੂਟਾ, ਨਾ ਉਹਦਾ ਕੋਈ ਫਲ ਖਾ ਸਕਦੇ ਆ, ਨਾ ਉਹਦੀ ਛਾਂ ਦੇ ਥੱਲੇ ਬਹਿ ਸਕਦੇ। ਅੱਕ ਦਾ ਬੂਟਾ ਜਿਹੜਾ ਜ਼ਹਿਰ ਨਾਲ ਭਰਿਆ ਹੋਇਆ, ਉਹ ਸ਼ੂਦਰ ਦੇ ਹਿੱਸੇ 'ਚ ਦਿੱਤਾ। ਤੇ ਜਦੋਂ ਕਹਿੰਦੇ ਪੰਛੀਆਂ ਦੀ ਵੰਡ ਕੀਤੀ, ਉਦੋਂ ਵੀ ਸ਼ੂਦਰ ਦੇ ਹਿੱਸੇ 'ਚ ਕਾਂ ਦਿੱਤਾ, ਵੈਸ ਨੂੰ ਤੋਤਾ ਦਿੱਤਾ, ਆਪ ਕਬੂਤਰ ਰੱਖਿਆ। ਕਮਾਲ ਦੀ ਗੱਲ ਨਹੀਂ ਹੈ? ਤੁਸੀਂ ਦੇਖੋ ਕਿੰਨੀ ਤੇਜ਼ ਬਿਰਤੀ ਵਾਲਾ ਬੰਦਾ ਹੈ, ਕਿੰਨਾ ਤੇਜ਼ ਦਿਮਾਗ ਦਾ, ਕਿਸ ਤਰ੍ਹਾਂ ਮਨੁੱਖਤਾ ਦੇ ਵਿੱਚ ਉਹਨੇ ਵੰਡ ਪਾਈ ਹੈ, ਕਿਵੇਂ ਨਫ਼ਰਤ ਕਿੰਨੀ ਜ਼ਿਆਦਾ ਸਮਾਜ ਦੇ ਵਿੱਚ ਫੈਲਾ ਦਿੱਤੀ ਹੈ, ਤਿਉਹਾਰ ਹੀ ਨਹੀਂ ਵੰਡੇ। ਤੇ ਅੱਜ ਆਪਾਂ ਜਦੋਂ ਹੋਲੀ ਦੀ ਗੱਲ ਕਰਨੀ ਹੈ, ਜਿਹੜੀ ਮੇਨ ਆਪਣਾ ਮਕਸਦ ਆ, ਹੁਣ ਮੈਂ ਤੁਹਾਨੂੰ ਦੱਸਿਆ ਵੀ ਹੋਲੀ ਕਿਵੇਂ ਆਰੰਭ ਹੋਈ ਹੈ ਤੇ ਹੋਲੀ ਸਾਡੇ ਤੇ ਥੋਪੀ ਕਿਵੇਂ ਜਾਂਦੀ ਹੈ। ਤੇ ਅੱਜ ਸਾਨੂੰ ਇੱਕ ਗੁਲਾਮ ਮਾਨਸਿਕਤਾ ਵਾਲੇ ਬਣਾਤਾ ਉਹਨੇ ਇੱਕ ਦੂਜੇ ਤੇ। ਚਲੋ ਅੱਜ ਅਸੀਂ ਤੇਲ ਛੱਡਤਾ, ਗੰਦੇ ਪਾਣੀ ਪਾਉਣਾ ਛੱਡਤਾ, ਮੈਂ ਮੰਨਦਾ, ਪਰ ਕਈ ਥਾਵਾਂ ਤੇ ਅਜੇ ਵੀ ਇਹ ਹੈ, ਇਹ ਪਰੰਪਰਾ ਅਜੇ ਵੀ ਚੱਲ ਰਹੀ ਹੈ ਕਈ ਥਾਵਾਂ ਤੇ। ਜਦੋਂ ਆਪਾਂ ਸਮਾਜ ਦੇ ਵਿੱਚ ਦੇਖਦੇ ਹਾਂ, ਹੈ ਅਜੇ ਵੀ ਕਈ ਥਾਵਾਂ ਤੇ।
ਚਾਹੇ ਆਪਾਂ ਅੱਜ ਰੰਗ ਪਾਉਂਦੇ ਆ, ਪਰ ਮੈਂ ਤੁਹਾਨੂੰ ਜ਼ਰੂਰ, ਸਿੱਖਾਂ ਨੂੰ ਖਾਸ ਕਰਕੇ ਜ਼ਰੂਰ ਮੈਂ ਬੇਨਤੀ ਕਰਾਂਗਾ ਕਿ ਤੁਸੀਂ ਹੋਲੀ ਦਾ ਤਿਉਹਾਰ ਮਨਾਉਂਦੇ ਹੋ, ਉਹਨੂੰ ਤਾਂ ਇੱਕ ਦੂਜੇ ਤੇ ਰੰਗ ਪਾ ਕੇ ਖੜਮਸਤੀਆਂ ਕਰਦੇ ਹੋ, ਇਹ ਬਹੁਤੀ ਕੋਈ ਚੰਗੀ ਗੱਲ ਨਹੀਂ ਹੈ। ਮੈਂ ਕਹਿੰਦਾ ਇਹ ਮੰਨੂ ਦਾ ਦਿੱਤਾ ਹੋਇਆ ਪਰੰਪਰਾ ਹੈ, ਮੰਨੂ ਦੀ ਦਿੱਤੀ ਹੋਈ ਪਰੰਪਰਾ, ਕਿਉਂਕਿ ਗੁਲਾਮੀ ਮਾਨਸਿਕਤਾ ਵਾਲੀ ਚੀਜ਼ ਹੈ ਤੇ ਸਾਨੂੰ ਜਿਹੜੀ ਸਾਡੀ ਗੁਲਾਮ ਵਾਲੀ ਮਾਨਸਿਕਤਾ ਸੀ ਉਹਨੂੰ ਖਤਮ ਕਰਨ ਦੇ ਲਈ ਗੁਰੂ ਗੋਬਿੰਦ ਸਿੰਘ ਨੇ ਸਾਡੇ ਤੇ ਬਖਸ਼ਿਸ਼ ਕੀਤੀ ਸੀ। ਉਹਨੇ ਕਿਹਾ ਸੀ ਲੋਕਾਂ ਦੀ ਹੋਲੀ ਹੈ, ਸਾਡਾ ਹੋਲਾ ਮਹੱਲਾ ਹੈ। ਮੇਰੇ ਬਾਬੇ ਨੇ ਕਿਹਾ ਲੋਕਾਂ ਦੀ ਹੋਲੀ ਸਾਡਾ ਹੋਲਾ ਮਹੱਲਾ ਹੈ, ਲੋਕਾਂ ਦੀ ਬੋਲੀ ਸਾਡਾ ਬੋਲਾ ਹੈ, ਲੋਕਾਂ ਦੀਆਂ ਦਾੜ੍ਹੀਆਂ ਸਾਡੇ ਦਾੜੇ ਹੈ, ਲੋਕਾਂ ਦੀ ਕੜਛੀ ਸਾਡੇ ਕੜਛੇ ਆ। ਪਾਤਸ਼ਾਹ ਜੀ ਨੇ ਕਿਹਾ ਲੋਕਾਂ ਦੀ ਬਰਛੀ ਸਾਡੇ ਬਰਛੇ ਆ। ਦੇਖੋ ਕਿੰਨੇ ਸੋਹਣੇ ਸਾਨੂੰ ਬੋਲੇ ਦਿੱਤੇ ਹੈ। ਬੋਲਿਆਂ ਦੇ ਵਿੱਚ ਇੱਕ ਬਹੁਤ ਵੱਡੀ ਤਲੀਜ ਹੈ, ਬਹੁਤ ਵੱਡੀ ਇੱਕ ਬਰਕਤ ਆ ਪਾਤਸ਼ਾਹ ਜੀ ਨੇ ਸਾਨੂੰ ਜਿਹੜੀ ਬਖਸ਼ੀ ਹੈ। ਤੇ ਅੱਜ ਆਪਾਂ ਜਦੋਂ ਹੋਲੇ ਮਹੱਲੇ ਦੀ ਗੱਲ ਕਰਦੇ ਹਾਂ, ਅੱਜ ਆਪਾਂ ਹੋਲੇ ਮਹੱਲੇ ਨੂੰ ਛੱਡ ਕੇ ਤੇ ਉਹ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਜਾ ਕੇ ਇੱਕ ਦੂਜੇ ਤੇ ਰੰਗ ਪਾ ਪਾ ਕੇ, ਕੈਮੀਕਲ ਵਾਲੇ ਰੰਗ ਜਿਨ੍ਹਾਂ ਤੋਂ ਬਿਮਾਰੀਆਂ ਵੀ ਲੱਗਦੀਆਂ, ਸਕਿਨ ਦੇ ਕਈ ਰੋਗ ਵੀ ਲੱਗਦੇ ਆ, ਉਹ ਕਲਰ ਪਾ ਪਾ ਕੇ ਇੱਕ ਦੂਜੇ ਨਾਲ ਖੜ ਮਸਤੀ ਕਰਦੇ ਆ। ਤੇ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਸੰਵਿਧਾਨ ਦਿੱਤਾ ਸੀ, ਅੱਜ ਅਸੀਂ ਉਸ ਸਿਧਾਂਤ ਨੂੰ ਭੁੱਲ ਚੁੱਕੇ ਹਾਂ। ਇਹ ਕਮਾਲ ਦੀ ਗੱਲ ਨਹੀਂ ਹੈ। ਮਹਾਰਾਜ ਨੇ ਹੋਲੇ ਮਹੱਲੇ ਦਾ ਇੱਕ ਸਾਨੂੰ ਸੰਵਿਧਾਨ ਦਿੱਤਾ ਸੀ ਤਾਂ ਕਿ ਤੁਹਾਡੀ ਜਿਹੜੀ ਗੁਲਾਮੀ ਵਾਲੀ ਮਾਨਸਿਕਤਾ ਉਹ ਸਾਰੀ ਖਤਮ ਹੋ ਜੇ। ਪਾਤਸ਼ਾਹ ਜੀ ਨੇ ਜਦੋਂ ਹੋਲਾ ਮਹੱਲਾ ਸ਼ੁਰੂ ਕੀਤਾ ਨਾ, ਉਹਦਾ ਇੱਕ ਕੰਸੈਪਟ ਸੀ। ਉਹਦਾ ਕੰਸੈਪਟ ਸੀ ਕਿ ਫੌਜ ਨੂੰ ਦੋ ਹਿੱਸਿਆਂ ਦੇ ਵਿੱਚ, ਦੋ ਟੁਕੜੀਆਂ ਦੇ ਵਿੱਚ ਤਿਆਰ ਕੀਤਾ ਜਾਂਦਾ ਸੀ। ਇੱਕ ਦੇ ਨੀਲੇ ਬਾਣੇ ਪਾਏ ਜਾਂਦੇ ਸੀ, ਇੱਕ ਦੇ ਕੇਸਰੀ ਬਾਣੇ ਪਾਏ ਜਾਂਦੇ ਸੀ। ਅਨੰਦਪੁਰ ਸਾਹਿਬ ਦੀ ਧਰਤੀ ਤੇ ਤਖਤ ਕੇਸਗੜ੍ਹ ਸਾਹਿਬ ਤੋਂ ਉਹਨਾਂ ਦਾ ਯੁੱਧ ਦਾ ਆਰੰਭ ਹੁੰਦਾ ਸੀ, ਯਾਨੀ ਅਭਿਆਸ ਹੁੰਦਾ ਸੀ। ਯੁੱਧ ਦੋਨੇ ਟੁਕੜੀਆਂ ਆਪਸ ਵਿੱਚ ਜੰਗ ਕਰਦੀਆਂ ਹੁੰਦੀਆਂ ਸੀ ਤੇ ਹੋਲਗੜ੍ਹ ਕਿਲੇ ਤੱਕ ਲੜਾਈ ਕਰਕੇ ਜਾਂਦੀਆਂ ਸੀ। ਜਿਹੜੀ ਟੁਕੜੀ ਪਹਿਲਾਂ ਹੋਲਗੜ੍ਹ ਕਿਲੇ ਤੇ ਪਹੁੰਚ ਕੇ ਆਪਦਾ ਕਬਜ਼ਾ ਕਰ ਲੈਂਦੀ ਹੁੰਦੀ ਸੀ, ਉਹਨੂੰ ਪਾਤਸ਼ਾਹ ਜੀ ਸਾਰੀ ਸੰਗਤ ਦੇ ਵਿੱਚ ਬੁਲਾ ਕੇ ਤੇ ਸਾਰਿਆਂ ਦੇ ਅੱਗੇ ਸਰੋਪਾ ਉਹਨੂੰ ਭੇਟ ਕਰਕੇ ਸਨਮਾਨਿਤ ਕਰਦੇ ਹੁੰਦੇ ਸੀ ਉਸ ਟੁਕੜੀ ਨੂੰ। ਇੱਕ ਮਤਲਬ ਯੁੱਧ ਦੀ ਰਣਨੀਤੀ ਸਿਖਾਈ ਜਾਂਦੀ ਸੀ। ਗੁਲਾਮੀ ਵਾਲੀ ਜਿਹੜੀ ਮਾਨਸਿਕਤਾ ਸੀ ਨਾ, ਜਿਹੜੀ ਸਾਡੀ ਇੱਕ ਪੁਰਾਣੇ ਟਾਈਮ ਤੋਂ ਬਣੀ ਹੋਈ ਸੀ ਕਿ ਅਸੀਂ ਤਾਂ ਹੀਨ ਭਾਵਨਾ ਦੇ ਵਿੱਚ ਇੰਨੇ ਡੁੱਬ ਚੁੱਕੇ ਸੀ ਵੀ ਅਸੀਂ ਕੁਛ ਕਰ ਹੀ ਨਹੀਂ ਸਕਦੇ, ਉਸ ਮਾਨਸਿਕਤਾ ਨੂੰ ਖਤਮ ਕਰਨ ਦੇ ਲਈ ਪਾਤਸ਼ਾਹ ਜੀ ਨੇ ਸਾਨੂੰ ਹੋਲਾ ਮਹੱਲਾ ਦਿੱਤਾ। ਕਿਉਂਕਿ ਜੋ ਸਾਡੀ ਪਹਿਲਾਂ ਜਿਹੜੀ ਅਵਸਥਾ ਬਣਾਤੀ ਸੀ ਨਾ, ਜਿਹੜੀ ਸਾਡੀ ਇੱਕ ਇਹੋ ਜਿਹੀ ਦਸ਼ਾ ਬਣਾ ਚੁੱਕੀ ਸੀ ਜਿਹਦੇ ਵਿੱਚ ਅਸੀਂ ਆਮ ਹੀ ਉਹ ਲਿਖਿਆ ਪੜ੍ਹਦੇ ਹਾਂ ਨਾ, ਕਹਿੰਦੇ ਕਾਮ ਹਮਾਰਾ ਤੋਲਨ ਤੱਕੜੀ, ਨੰਗੀ ਕਰਦ ਕਬੂ ਨਾ ਪਕੜੀ, ਚਿੜੀ ਉੱਡ ਤਾਂ ਚਿੜੀ ਉੱਡੇ ਤਾਂ ਹਮ ਡਰ ਜਾਏਂ, ਤੁਰਕਨ ਸੇ ਕੈਸੇ ਲੜ ਪਾਏ। ਇਹ ਚੀਜ਼ਾਂ ਸਾਡੇ ਅੰਦਰੋਂ ਖਤਮ ਕਰਨ ਦੇ ਲਈ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਹੋਲਾ ਮਹੱਲਾ ਬਖਸ਼ਿਆ। ਤਾਂ ਹੀ ਤਾਂ ਪਾਤਸ਼ਾਹ ਜੀ ਨੇ ਕਿਹਾ ਸੀ, ਜਿਨ ਕੀ ਜੋ ਜਾਤ ਗੋਤ ਕੁਲ ਮਾਹੀ, ਸਰਦਾਰੀ ਨਾ ਭਈ ਕਦਾਹੀ, ਤਿਨ ਕੋ ਸਰਦਾਰ ਬਨਾਊ, ਤਬੀ ਗੋਬਿੰਦ ਸਿੰਘ ਨਾਮ ਕਹਾਊ। ਮੈਂ ਇੱਥੇ ਤੁਹਾਨੂੰ ਹੋਰ ਗੱਲਾਂ ਦੱਸਦਾ ਜਾਵਾਂ ਕਿ ਸੱਚੇ ਪਾਤਸ਼ਾਹ ਨੇ ਸਾਨੂੰ ਕੰਸੈਪਟ ਦਿੱਤਾ। ਅੱਜ ਆਪਣਾ ਪੰਥ ਗਲਤ ਪਾਸੇ ਨੂੰ ਜਾ ਰਿਹਾ। ਪੰਥ ਬਹੁਤ ਸਿਆਣਾ, ਮੈਂ ਪੰਥ ਤੋਂ ਸਿਆਣਾ ਨਹੀਂ। ਜੇ ਮੈਂ ਪੰਥ ਨੂੰ ਇੱਥੇ ਕੁਛ ਕਹਾਂ ਤੇ ਮੂੰਹ ਛੋਟਾ, ਗੱਲ ਵੱਡੀ ਹੋ ਜਾਂਦੀ ਹੈ। ਮੈਂ ਇੱਕ ਬੇਨਤੀ ਕਰਦਾ ਵੀ ਇਹ ਸਾਡਾ ਕੰਸੈਪਟ ਨਹੀਂ ਹੈ। ਜਿਹੜਾ ਕੰਸੈਪਟ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ਿਆ, ਆਪਾਂ ਉਹਦੇ ਤੇ ਵਾਪਸ ਆਈਏ। ਆਪਾਂ ਜਿਹੜੀ ਰਣਨੀਤੀ ਸਾਨੂੰ ਸਿਖਾਈ ਗਈ, ਉਹਦੇ ਤੇ ਵਾਪਸ ਆਈਏ। ਜੇ ਤੁਸੀਂ ਰੰਗਾਂ ਦੇ ਨਾਲ ਹੀ ਖੇਲਣਾ ਨਾ, ਤੇ ਗੁਰੂ ਨੇ ਸਾਨੂੰ ਗੁਰਬਾਣੀ ਦੇ ਵਿੱਚ ਦੱਸਿਆ ਵੀ ਤੂੰ ਕਿਹੜਾ ਰੰਗ ਲਾਉਣਾ ਆਪਣੇ ਆਪ ਤੇ। ਜਿਹੜਾ ਰੰਗ ਲਾਉਣਾ ਉਹ ਵੱਡੇ ਭਾਗਾਂ ਦੇ ਕਰਕੇ ਲੱਗਦਾ, ਤੇ ਉਹ ਰੰਗ ਵੀ ਮਹਾਰਾਜ ਕਹਿੰਦੇ ਇਹੋ ਜਿਹਾ, ਜੇ ਉਹ ਰੰਗ ਤੂੰ ਲਾ ਲੇਗਾ ਨਾ ਆਪਣੇ ਆਪ ਨੂੰ, ਤੇ ਫਿਰ ਉਤਰੇਗਾ ਨਹੀਂ, ਉਹ ਕਦੇ ਮੈਲਾ ਵੀ ਨਹੀਂ ਹੋਵੇਗਾ। ਪਾਤਸ਼ਾਹ ਜੀ ਕਹਿੰਦੇ ਆ ਗੁਰਬਾਣੀ ਵਿੱਚ, ਕਹਿੰਦਾ ਹੋਲੀ ਕੀਨੀ ਸੰਤ ਸੇਵ ਰੰਗ ਲਾਗਾ ਅਤ ਲਾਲ ਦੇਵ। ਕਹਿੰਦਾ ਜੇ ਤੂੰ ਹੋਲੀ ਖੇਡਣੀ ਆ ਨਾ, ਤੇ ਗੁਰਮੁਖਾਂ ਦੀ ਸੰਗਤ ਦੇ ਵਿੱਚ ਜਾ ਤੇ ਉਹ ਪ੍ਰਮਾਤਮਾ ਦੇ ਪਿਆਰ ਵਾਲਾ ਰੰਗ ਆਪਣੇ ਆਪ ਨੂੰ ਲਾ ਲਾ। ਗੁਰੂ ਜੀ ਕਹਿੰਦੇ ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡਭਾਗਾ। ਕਹਿੰਦਾ ਪਰ ਇੱਕ ਗੱਲ ਯਾਦ ਰੱਖੀਂ ਭਲਿਆ, ਇਹ ਲਾਲ ਰੰਗ ਉਹਨਾਂ ਨੂੰ ਲੱਗਦਾ ਜਿਨ੍ਹਾਂ ਦੇ ਵੱਡੇ ਭਾਗ ਹੁੰਦੇ ਆ। ਤੇ ਜਦੋਂ ਵੱਡੇ ਭਾਗ ਆਪਾਂ ਬਣਾ ਲਾਂਗੇ, ਇਹ ਪ੍ਰਮਾਤਮਾ ਦੇ ਪਿਆਰ ਵਾਲਾ ਰੰਗ ਆਪਣੇ ਆਪ ਨੂੰ ਚੜ੍ਹਾ ਲਾਂਗੇ, ਤੇ ਸੱਚ ਕਰਕੇ ਜਾਣੀ ਗੁਰੂ ਜੀ ਕਹਿੰਦੇ ਆ, ਮੈਲਾ ਕਦੇ ਨਾ ਹੋਵੇ ਨਹਿ ਲਾਗੇ ਦਾਗਾ। ਫਿਰ ਇਹ ਕਦੇ ਮੈਲਾ ਵੀ ਨਹੀਂ ਹੁੰਦਾ, ਇਹਦੇ ਤੇ ਕੋਈ ਵਿਕਾਰਾਂ ਰੂਪੀ ਦਾਗ ਵੀ ਨਹੀਂ ਲੱਗਦਾ। ਗੁਰੂ ਪਾਤਸ਼ਾਹ ਜੀ ਕਹਿੰਦੇ ਜਾ ਕੋ ਹਰ ਰੰਗ ਲਾਗੋ ਇਸ ਯੁੱਗ ਮੇਂ, ਸੋ ਕਹੀਏ ਹੈ ਸੂਰਾ। ਆ ਗਈ ਨਾ ਉਹੀ ਗੱਲ। ਗੁਰੂ ਪਾਤਸ਼ਾਹ ਜੀ ਕਹਿੰਦੇ ਪ੍ਰਮਾਤਮਾ ਦੇ ਪਿਆਰ ਦਾ ਜਿਨ੍ਹਾਂ ਨੂੰ ਰੰਗ ਲੱਗ ਜਾਂਦੇ, ਉਹ ਸੂਰਮੇ ਬਣ ਜਾਂਦੇ ਆ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਸੂਰਮੇ ਬਣਾਇਆ ਹੋਲਾ ਮਹੱਲੇ ਦੀ ਬਖਸ਼ਿਸ਼ ਕਰਕੇ। ਆਪਾਂ ਆਪਣਾ ਕੰਸੈਪਟ ਨਾ ਛੱਡੀਏ। ਇੰਨੀਆਂ ਕੁ ਅੱਜ ਮੇਰੀਆਂ ਤੁਹਾਡੇ ਚਰਨਾਂ 'ਚ ਬੇਨਤੀਆਂ, ਤੇ ਮੈਂ ਆਸ ਕਰਦਾ ਤੁਸੀਂ ਸਾਰੇ ਜ਼ਰੂਰ ਪਸੰਦ ਕਰੋਗੇ। ਤੇ ਮੇਰੀ ਇੱਕ ਤੁਹਾਡੇ ਅੱਗੇ ਰਿਕਵੈਸਟ ਹੈ, ਮੇਰੇ ਚੈਨਲ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।